ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜਰਗ ਬਾਈ ਹਰਵਿੰਦਰ ਦੇ ਘਰੇ, ਕਿਉਂਕਿ ਜਿਹੜਾ ਇੱਥੇ ਫਿਜ਼ੀਕਲ ਕੈਂਪ ਦਾ ਸੀ ਨਾ, ਦੰਦਾਂ ਜੜ੍ਹਾਂ ਦਾ ਕੈਂਪ ਲੱਗਿਆ ਹੋਇਆ, ਉਹ ਅੱਜ ਗਿਆਰਾਂ ਤਰੀਕ ਨੂੰ, ਜਿਹੜਾ ਹਰ ਇੱਕ ਮਹੀਨੇ ਦੀ ਗਿਆਰਾਂ ਤਰੀਕ ਨੂੰ ਬਾਈ ਹਰਵਿੰਦਰ ਉਹਨਾਂ ਦੇ ਘਰੇ ਕੈਂਪ ਲੱਗਦਾ, ਉਹ ਤਕਰੀਬਨ ਗਿਆਰਾਂ ਤਰੀਕ ਨੂੰ ਇੱਥੇ ਲੱਗਦਾ ਅਤੇ ਪੰਜ ਤਰੀਕ ਨੂੰ ਕਢਾਣੀ ਹੁੰਦਾ, ਅਠਾਈ ਤਰੀਕ ਨੂੰ ਖੰਨੇ ਹੁੰਦਾ ਹੈ ਨਾ। ਅਤੇ ਮੈਂ ਤੁਹਾਨੂੰ ਦਿਖਾਉਣਾ ਉਹ ਕੈਂਪ ਦੀ ਜਾਣਕਾਰੀ ਦਿਖਾਉਣਾ। ਅਤੇ ਇੱਥੇ ਜਿਹੜੇ ਦੰਦਾਂ ਅਤੇ ਜਾੜਾਂ ਦਾ ਲੱਗਿਆ ਹੁੰਦਾ ਕੈਂਪ, ਉਹ ਦਿਖਾਉਣਾ। ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕਿੰਨੇ ਐਂਟਰੀ ਹੋਈ ਅੱਜ ਮਰੀਜ਼ਾਂ ਦੀ?
ਅੱਜ ਦੀ ਅਠਾਈ ਹੋਇਆ, ਅਠਾਈ ਪੇਸ਼ੈਂਟ ਆਇਆ ਹੈ।
ਅਠਾਈ ਪੇਸ਼ੈਂਟ ਆਏ ਨੇ।
ਹਾਂਜੀ।
ਅਤੇ ਇਹਨਾਂ ਚੋਂ ਹੋ ਗਈ ਹੈ ਸਾਰਿਆਂ ਦੀ ਟਰੀਟਮੈਂਟ?
ਨਹੀਂ, ਅੱਜ ਜਿਨ੍ਹਾਂ ਜਿਨ੍ਹਾਂ ਦਾ ਦੰਦਾਂ ਦਾ ਮੇਚ ਲੈਣ ਵਾਲਾ ਸੀ ਉਹ ਹੋਇਆ।
ਓਕੇ।
ਅੱਗੇ ਉਹਨਾਂ ਦਾ ਅੱਗੇ ਨਾਪ ਵਾਸਤੇ ਹੋਇਆ। ਕਈਆਂ ਦੇ ਜਿਨ੍ਹਾਂ ਦੇ ਦੰਦ ਨਿਕਲਣ ਵਾਲੇ ਸੀਗੇ, ਅਸੀਂ ਉਹਨਾਂ ਦਾ ਬੀਪੀ ਵਗੈਰਾ ਚੈੱਕ ਕੀਤਾ, ਅੱਗੇ ਉਹਨਾਂ ਨੂੰ ਦੰਦ ਕਢਵਾਉਣ ਵਾਸਤੇ ਭੇਜਿਆ ਹੋਇਆ ਤੇ ਸਫਾਈ ਵਾਸਤੇ।
ਕਈਆਂ ਦਾ ਜਵਾੜਾ ਦਾ ਮੇਚ ਪਹਿਲਾਂ ਲੈਤਾ ਸੀ, ਅੱਜ ਉਹ ਲੱਗਣਗੇ?
ਹਾਂਜੀ, ਉਹਨਾਂ ਦਾ ਅੱਜ ਇਹ ਕਈ ਸਟੈਪਸ ਦੇ ਵਿੱਚ ਹੁੰਦਾ ਕੰਮ, ਤੇ ਜਿਹੜਾ ਚੌਥਾ ਸਟੈਪ ਹੈਗਾ, ਅੱਜ ਉਹਨਾਂ ਦੇ ਜਿਹੜੇ ਮੂੰਹ ਦੇ ਵਿੱਚ ਦੰਦ ਲੱਗੇ ਹੋਏ ਆ ਉਹ ਲਗਾ ਕੇ ਦੇਖੇ ਆ, ਤਾਂ ਅਗਲੀ ਵਾਰ ਉਹਨਾਂ ਨੂੰ ਪੱਕਾ ਡੈਂਚਰ ਮਿਲ ਜਾਏਗਾ।
ਓਕੇ ਓਕੇ ਬਿਲਕੁਲ। Thank you madam.
ਸਤਿ ਸ਼੍ਰੀ ਅਕਾਲ ਜੀ, ਅਸੀਂ ਜਰਗ ਤੋਂ ਹੀ ਆਏ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਹੋ ਤੁਸੀਂ? ਜਰਗ ਤੋਂ ਆਏ। ਕੀ ਪ੍ਰੋਬਲਮ ਤੁਹਾਡੀ?
ਮੈਂ ਤੇ ਆਪਣੀ ਸਿਸਟਰ ਨਾਲ ਆਈ ਹਾਂ, ਵੈਸੇ ਮੈਂ ਆਪਣਾ ਵੀ ਚੈੱਕਅਪ ਕਰਵਾਇਆ ਹੈ।
ਅੱਛਾ।
ਤੇ ਇਹਨਾਂ ਨੇ ਕਹਿਤਾ ਕਿ ਚੈੱਕਅਪ ਕੀਤਾ ਇਹਨਾਂ ਨੇ, ਵਧੀਆ ਕੀਤਾ ਹੈ।
ਅੱਛਾ।
ਤੇ ਇਹਨਾਂ ਨੇ ਦੱਸਿਆ, ਮੈਡੀਸਨ ਦੱਸੀ ਹੈ, ਉਹ ਖਾਣੀ ਪਏਗੀ ਪਹਿਲਾਂ।
ਕਿਵੇਂ ਲੱਗਦਾ ਕੈਂਪ ਤੁਹਾਨੂੰ ਇਹ?
ਵਧੀਆ ਲੱਗਦਾ ਸੀ, ਦੂਜੀ ਵਾਰ ਆਏ ਹਾਂ। ਪਹਿਲਾਂ ਮੈਂ ਆਪਣੀਆਂ ਜਿਹੜੀਆਂ ਮੇਰੀਆਂ ਦਾੜਾਂ ਖਰਾਬ ਸੀ, ਮੈਂ ਉਹ ਕਢਵਾਈਆਂ ਨੇ।
ਓਕੇ।
ਤੇ ਤਾਂ ਹੀ ਮੈਂ ਹੁਣ ਦੂਜੀ ਵਾਰ ਆਈ ਹਾਂ। ਆਪਣੀ ਸਿਸਟਰ ਨੂੰ ਵੀ ਅਸੀਂ ਬੁਲਾਇਆ ਹੈ, ਉਹ ਵੀ ਆਏ ਨੇ, ਉਹਨਾਂ ਨਾਲ ਆਏ।
ਅੱਛਾ। ਕਿੰਨੇ ਪੈਸੇ ਲੈ ਲਏ ਤੁਹਾਡੇ ਤੋਂ?
ਕੋਈ ਪੈਸੇ ਨਹੀਂ ਲੱਗੇ।
ਫ੍ਰੀ ਹੈ?
ਬਿਲਕੁਲ ਫ੍ਰੀ।
ਅਤੇ ਕਈ ਕਿਤੇ ਇੱਦਾਂ ਤਾਂ ਨਹੀਂ ਕਿਤੇ ਵੀ ਕਹਿ ਤਾ ਕਿਸੇ ਨੇ ਵੀ ਤੁਸੀਂ ਫ੍ਰੀ ਕਹਿ ਦਿਓ?
ਨਹੀਂ ਨਹੀਂ।
ਠੀਕ ਹੈ ਨਾ?
ਹਾਂਜੀ, ਠੀਕ ਹੈ, ਬਿਲਕੁਲ।
ਇਹ ਲੱਗਣਾ ਚਾਹੀਦਾ ਕੈਂਪ?
ਹਾਂਜੀ, ਜ਼ਰੂਰ ਲੱਗਣੇ ਚਾਹੀਦੇ ਨੇ।
ਇਹ ਜ਼ਰੂਰਤ ਜ਼ਰੂਰਤਮੰਦਾਂ ਨੂੰ ਕੀ ਕਹਿ ਮੈਸੇਜ ਦਿਓਗੇ ਤੁਸੀਂ ਇਹਦੇ?
ਕਿ ਜ਼ਰੂਰਤਮੰਦਾਂ ਨੂੰ ਆਉਣਾ ਚਾਹੀਦਾ ਹੈ, ਇਸ ਚੀਜ਼ ਦਾ ਫਾਇਦਾ ਉਠਾਉਣਾ ਚਾਹੀਦਾ ਹੈ।
ਹੈ ਨਾ, ਬਿਲਕੁਲ ਬਿਲਕੁਲ, ਹੈ ਨਾ। ਕੋਈ ਬੰਦੇ ਘਰੇ ਬੈਠੇ ਨੇ ਨਾ, ਦੇਖਣ ਕਿਸੇ ਦੀ ਜਾੜ ਜਾਂ ਦੰਦ ਜਾਂ ਕੋਈ ਵੀ ਜਵਾੜੇ ਦਾ, ਹੈ ਨਾ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ।
ਇਹ ਸਾਡ ਸਾਡੀ ਭੈਣ ਜੀ ਨੇ ਦੱਸਿਆ ਵੀ ਜਾਣੀ ਕਿ ਜਿਹੜੇ ਲੋਕਾਂ ਨੂੰ ਲੋੜ ਆ ਅੱਜ ਦੇ ਟਾਈਮ 'ਚ ਨਾ ਨਾ ਕਿਉਂਕਿ ਅੱਜ ਜੇ ਕਿਸੇ ਦੀ ਜਾੜ ਜਾਂ ਦੰਦ ਦੁਖਦੇ ਨੇ ਨਾ ਜਾਂ ਕਿਸੇ ਦੀ ਪ੍ਰੋਬਲਮ ਆ, ਉਹ ਜ਼ਰੂਰ ਆ ਕੇ ਹੈ ਨਾ ਇੱਥੇ ਆਪਦਾ ਕਰਵਾਉਣ ਇੱਥੇ, ਕਿਉਂਕਿ ਫ੍ਰੀ ਮੈਡੀਕਲ ਕੈਂਪ ਜਿਹੜਾ ਫ੍ਰੀ ਆ, ਜਿਹੜਾ ਦੰਦਾਂ ਦਾ ਲੱਗਦਾ ਨਾ, ਫ੍ਰੀ ਕੈਂਪ ਲੱਗਦਾ, ਉਹਦਾ ਕਰਵਾਇਆ ਜਾ ਰਿਹਾ, ਕਿਉਂਕਿ ਇਹਨਾਂ ਦਾ ਵੱਡੀ ਪੱਧਰ 'ਤੇ ਬਾਈ ਜੀ ਉਹਨਾਂ ਦਾ ਵੱਲੋਂ ਹਰ ਮਹੀਨੇ ਦੀ ਮਹੀਨੇ ਜਿਹੜਾ ਕੈਂਪ ਆ ਉਹ ਲੱਗਦਾ, ਕਿਉਂਕਿ ਗਿਆਰਾਂ ਤਰੀਕ ਦਾ ਜਰਗ ਹੁੰਦਾ ਨਾ, ਪੰਜ ਤਰੀਕ ਦਾ ਕਢਾਣੀ ਮਕਸੂਦੜਾ ਰੋਡ ਅਤੇ ਉੱਥੇ ਲੱਗਦਾ।
ਕਿਆ ਕੀ ਹੈ? ਹਾਂਜੀ, ਸੀਡੀ ਸੀਡੀਆਰ।
ਅਤੇ ਇਹ ਇਹਨਾਂ ਦੀ ਟੀਮ ਬਹੁਤ ਵਧੀਆ ਇਸ ਚੀਜ਼ ਦੇ ਅਹਿਸਾਸ ਕਰਾਉਂਦੀ ਹੈ, ਕਿਉਂਕਿ ਕਈਆਂ ਦਾ ਦੇਖੋ ਤੁਸੀਂ ਮੇਰੇ ਸਾਹਮਣੇ ਡਾਕਟਰ ਸਾਹਿਬ ਬਣਾ ਰਹੇ ਨੇ, ਕਿਉਂਕਿ ਦੰਦਾਂ ਦੀ ਜਿਹੜੀ ਅਲਾਈਨਮੈਂਟ ਆ ਜਾਂ ਦੰਦਾਂ ਦਾ ਜਵਾੜੇ ਦਾ ਕੈਂਪ ਲੱਗਦਾ, ਉਹ ਜਵਾੜਾ ਲੱਗਦਾ, ਉਹਦਾ ਬਹੁਤ ਪ੍ਰੋਸੀਜਰ ਹੁੰਦੇ ਨੇ ਨਾ, ਬਹੁਤ ਤਰ੍ਹਾਂ ਦੀ, ਇੱਕੋ ਲਖਤ ਨਹੀਂ ਵੀ ਉਹ ਚੱਕ ਕੇ ਲਾ ਦੇਣਾ ਹੁੰਦਾ, ਕਿਉਂਕਿ ਇਹ ਟੀਮ ਇਹਨਾਂ ਦੀ ਪੂਰੀ ਆਉਂਦੀ ਆ, ਮੈਡੀਕਲ ਟੀਮ ਆ ਜਿਹੜੀ ਇਹਨਾਂ ਦੀ।
ਨਾ, ਸਰਥਲਾ ਪਿੰਡ ਹੈ ਜੀ।
ਸਿਰਥਲਾ ਭੰਡੇਰ।
ਹਾਂਜੀ।
ਅਤੇ ਕੀ ਪ੍ਰੋਬਲਮ ਆ?
ਦੰਦ ਲਵਾਉਣੇ।
ਦੰਦ ਲਵਾਉਣੇ ਨੇ, ਖਰਾਬ ਹੋਏ ਨੇ?
ਹਾਂਜੀ। ਹਾਂਜੀ।
ਅਤੇ ਕੀ ਕਹਿੰਦੇ ਡਾਕਟਰ ਸਾਹਿਬ?
ਡਾਕਟਰ ਸਾਹਿਬ ਆਈ ਕਿਹਾ ਅਗਲੇ ਮਗਰਲੇ ਮਹੀਨੇ ਲੱਗ ਜਾਣਗੇ ਜੀ।
ਅੱਛਾ, ਚਲੋ ਉਹ ਤਾਂ ਪ੍ਰੋਸੀਜਰ ਹੁੰਦੇ ਨੇ ਹੈ ਨਾ।
ਹਾਂਜੀ।
ਤੁਹਾਨੂੰ ਕਿੱਥੋਂ ਪਤਾ ਲੱਗਿਆ?
ਸਾਨੂੰ ਜੀ ਤੁਹਾਡੇ ਪਿੰਡ ਹੀ ਪਤਾ ਲੱਗਿਆ, ਜੱਟ ਤੋਂ ਹੀ ਪਤਾ ਲੱਗਿਆ ਜੀ।
ਜਰਗ ਤੋਂ ਪਤਾ ਲੱਗਿਆ।
ਹਾਂਜੀ।
ਅਤੇ ਅੱਜ ਪਹਿਲੀ ਵਾਰ ਆਏ ਕਿ ਦੂਜੀ ਵਾਰ?
ਨਾ, ਮੈਨੂੰ ਹੋ ਗਈ ਛੇ ਸੱਤ ਅੱਠ ਗੇੜੇ।
ਸੱਤ ਅੱਠ ਗੇੜੀ ਹੋ ਗਏ।
ਹਾਂਜੀ।
ਫਿਰ ਕੀ ਕਹਿੰਦੇ ਡਾਕਟਰ ਸਾਹਿਬ ਅੱਜ?
ਅੱਜ ਨਹੀਂ, ਗਾਹਾਂ ਵਾਲੇ ਲੱਗਣਗੇ ਜੀ, ਅਜੇ ਕੱਚੇ ਕਰ ਰਹੇ ਨੇ ਅੱਜ।
ਓਕੇ, ਕਿਉਂਕਿ ਬਾਈ ਜੀ ਇਹਨਾਂ ਦਾ ਵੀ ਪ੍ਰੋਸੀਜਰ ਹੁੰਦਾ, ਪਹਿਲਾਂ ਨਾਪਾ ਲੈਂਦੇ ਨੇ, ਫਿਰ ਉਹਨੂੰ ਕੱਚਾ ਕਰਨਾ ਜਾਂ ਹੋਰ ਬਹੁਤ ਪ੍ਰੋਸੀਜਰ ਨੇ ਇਹਦੇ, ਹੈ ਨਾ।
ਹਾਂਜੀ।
ਤੁਹਾਡੇ ਕੋਲ ਕਿੰਨੇ ਪੈਸੇ ਲਏ?
ਇਹ ਤੋਂ ਕੋਈ ਪੈਸਾ ਨਹੀਂ ਲਿਆ ਜੀ।
ਫ੍ਰੀ ਆ ਬਾਈ ਜੀ?
ਹਾਂਜੀ।
ਕੀ ਲੋਕਾਂ ਨੂੰ ਕਹਿਣਾ ਚਾਹੋਗੇ ਇੱਥੋਂ?
ਠੀਕ ਹੈ ਜੀ, ਫ੍ਰੀ ਆ ਜੀ, ਦੇ ਰਹੇ ਨੇ, ਜਰਗ ਵੱਲੋਂ ਹੁੰਦਾ ਕਢਾਣੀ ਕ।
ਬਾਈ ਜੀ ਗੱਲ ਇਹ ਆ ਵੀ ਸਭ ਤੋਂ ਵੱਡਾ ਜੇ ਤੁਸੀਂ ਜਾਂਦੇ ਜਾਂਦੀ ਸਾਰ ਪਹਿਲਾਂ ਤੁਹਾਡੀ ਜੇਬ 'ਤੇ ਥਰਮਾਮੀਟਰ ਧਰਿਆ ਹੁੰਦਾ ਵੀ ਕਿੰਨੇ ਪੈਸੇ ਲੈਣੇ ਨੇ, ਪੰਜ ਸੌ ਹਜ਼ਾਰ।
ਹਾਂਜੀ। ਹਾਂਜੀ।
ਅੱਜ ਤੋਂ ਤੁਹਾਡੇ ਪਿੰਡ ਫ੍ਰੀ ਚੈੱਕਅਪ ਹੁੰਦਾ ਨਾ, ਫ੍ਰੀ ਤੁਹਾਡੀ ਟਰੀਟਮੈਂਟ ਹੁੰਦੀ ਆ, ਇਹਦੇ ਬਾਰੇ ਤੁਹਾਨੂੰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। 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 ਅਸੀਂ ਤਾਂ ਲੋਕਾਂ ਨੂੰ ਕਹਿੰਦੇ ਹਾਂ ਵੀ ਭਾਈ ਇੱਥੇ ਕੰਮ ਕਰਾਓ, ਡਾਕਟਰਾਂ ਦੇ ਜਾਣ ਦੀ ਜ਼ਰੂਰਤ ਨਹੀਂ, ਪੈਸਾ ਦੇਣ।
ਬਿਲਕੁਲ ਬਿਲਕੁਲ, ਇਹਦਾ ਬੈਨੀਫਿਟ ਲਓ ਨਾ।
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਇਹ ਜਰਨੈਲ ਸਿੰਘ ਨੇ ਸਿਰਥਲੇ ਤੋਂ।
ਹਾਂਜੀ।
ਇਹ ਬਾਈ ਜਰਨੈਲ ਸਿੰਘ ਹੋਣੀ ਨੇ ਸਿਰਥਲੇ ਤੋਂ, ਜਿਹੜੇ ਆਪਦਾ ਟਰੀਟਮੈਂਟ ਕਰਾ ਰਹੇ ਨੇ ਦੰਦਾਂ ਦਾ, ਜੜ ਜਵਾੜੇ ਦਾ ਜਾਂ ਕੁਛ ਹੋਰ, ਕਿਉਂਕਿ ਇਹ ਵੱਡੀਆਂ ਗੱਲਾਂ ਨੇ ਬਾਈ ਜੀ, ਕਿਉਂਕਿ ਵੱਡੀਆਂ ਦੇਖੋ ਟਰੀਟਮੈਂਟ ਇੱਥੇ ਨਾਲ ਦੀ ਨਾਲ ਹੀ ਇਹਨਾਂ ਦਾ ਇੱਕ ਹਸਪਤਾਲ ਦਾ ਰੂਪ ਧਾਰਿਆ ਹੋਇਆ ਹੈ ਨਾ, ਇਹ ਸਾਰਾ ਸਿਸਟਮ ਇੱਥੇ ਬਣਾਉਂਦੇ ਨੇ। ਅਤੇ ਕਿਉਂਕਿ ਮੈਡਮ ਅੱਜ ਕਿੰਨੇ ਜਵਾੜੇ ਲੱਗਣੇ ਨੇ ਇੱਥੇ?
ਪੰਜ ਤੋਂ ਛੇ ਲੱਗ ਹਾਂਜੀ।
ਪੰਜ ਤੋਂ ਛੇ ਲੱਗਣੇ ਨੇ, ਜਿਨ੍ਹਾਂ ਦਾ ਪਹਿਲਾਂ ਆਪਾਂ ਨਾਪ ਲੈਤਾ ਹੋਇਆ ਸੀ ਨਾ।
ਹਾਂਜੀ ਹਾਂਜੀ।
ਚਲੋ ਅੱਜ ਜਾਣੀ ਕਿ ਉਹਨਾਂ ਦੇ ਲੱਗ ਜਾਣਗੇ ਨਾ।
ਹਾਂਜੀ ਹਾਂਜੀ।
ਅਤੇ ਹੋਰ ਲੋਕਾਂ ਨੂੰ ਕੀ ਮੈਸੇਜ ਹੈ ਇੱਥੋਂ ਨਾ ਪਬਲਿਕ ਨੂੰ?
ਉਹੀ ਮੈਸੇਜ ਹੈ ਕਿ ਪਿੰਡਾਂ ਦੇ ਲੋਕਾਂ ਨੂੰ, ਜਿਵੇਂ ਜਿਸ ਜਿਸ ਨੂੰ ਲੱਗਦਾ ਉਹਨਾਂ ਦੇ ਦੰਦਾਂ 'ਚ ਤਕਲੀਫ ਹੈਗੀ, ਦਰਦ ਹੈਗੀ ਹੈ, ਅਤੇ ਬਾਅਦ 'ਚ ਐ ਐਂਡ 'ਚ ਕਢਾਉਣ ਤੋਂ ਪਹਿਲਾਂ ਹੀ ਉਹਦਾ ਇਲਾਜ ਕਰਾ ਲਓ।
ਹਾਂ,
ਜੇ ਬਚ ਸਕਦੇ ਦੰਦ ਤਾਂ ਬਚਾਉਣਾ ਉਹਨਾਂ ਨੂੰ ਬੈਟਰ ਹੈ।
ਅਤੇ ਲੋਕਾਂ ਨੂੰ ਲੱਗਦਾ ਕਿ ਕਢ ਦੰਦ ਕਢਾਉਣ ਨਾਲ ਦੂਜੀ ਪਲੇਟ ਲੱਗ ਜਾਂਦੀ ਹੈ।
ਕਈ ਕਈ ਵਾਰ ਇੱਦਾਂ ਹੁੰਦਾ ਮੈਡਮ, ਇੱਥੋਂ ਨਾ ਕਈ ਕੈਂਪਾਂ ਤੋਂ ਡਰਦੇ ਨੇ ਵੀ ਕਿਤੇ ਕੋਈ ਗਲਤ ਨਾ ਹੋ ਜਾਵੇ ਨਾ, ਇਹਨਾਂ ਬਾਰੇ ਕੀ ਕਹਿਣਾ?
ਨਹੀਂ ਨਹੀਂ, ਇੱਥੇ ਪੂਰੇ ਟ੍ਰੇਨਡ ਡਾਕਟਰਸ ਆਉਂਦੇ ਨੇ ਅਤੇ ਸੁਪਰਵਾਈਜ਼ ਵੀ ਕਰਦੇ ਨੇ ਸਾਰੇ ਅਤੇ ਕੋਈ ਗਲਤ ਨਹੀਂ ਹੁੰਦਾ ਕੰਮ ਇੱਥੇ।
Thank you. ਇਹ ਸਾਡੀ ਭੈਣ ਜਿਹੜੀ ਤੁਹਾਡੀ ਲੱਗੇ ਮੈਡਮ, ਇਹਨਾਂ ਨੇ ਕਿਉਂਕਿ ਦੱਸਿਆ ਇਹਨਾਂ ਨੇ ਤੁਹਾਨੂੰ, ਤੁਸੀਂ ਡਰਨ ਦੀ ਲੋੜ ਨਹੀਂ, ਤੁਸੀਂ ਆਓ ਆਪਦੇ ਦੰਦ ਜਾੜਾ ਦਿਖਾਓ ਹੈ ਨਾ, ਤੁਹਾਡਾ ਫ੍ਰੀ ਹੀ ਇਹਦੇ ਵਿੱਚ ਇਲਾਜ ਕੀਤਾ ਜਾਂਦਾ। ਕਿਉਂਕਿ ਦੇਖੋ ਜੋ ਵੀ ਇੱਥੇ ਜਵਾੜੇ ਦਾ ਜਾਂ ਦੰਦਾਂ ਦਾ ਜਾਂ ਜਾੜਾਂ ਦਾ ਕੱਢਣ ਦਾ ਜਾਂ ਕੋਈ ਪ੍ਰੋਬਲਮ ਆ, ਉਹਦੇ ਹੱਲ ਕੀਤਾ ਜਾਂਦਾ। ਕਿਉਂਕਿ ਇਹਨਾਂ ਦੇ ਜਿਹੜੇ ਪੜ੍ਹੇ ਲਿਖੇ ਨੇ, ਸਾਰੀ ਟੀਮ ਇਹਨਾਂ ਦੀ ਲੁਧਿਆਣੇ ਤੋਂ ਆਉਂਦੀ ਹੈ। ਇਹਨਾਂ ਦੀ ਬਹੁਤ ਵਧੀਆ ਇੱਕ ਬੰਦੇ ਨੂੰ ਹਰ ਇੱਕ ਨੂੰ ਹਰ ਇੱਕ ਦੇ ਤਰੀਕੇ ਨਾਲ ਗਾਈਡੈਂਸ ਕਰਕੇ ਉਹਨਾਂ ਦਾ ਟਰੀਟਮੈਂਟ ਕੀਤਾ ਜਾਂਦਾ। ਕਿਉਂਕਿ ਇਹ ਪੂਰੀ ਟੀਮ ਪੰਜ ਤਰੀਕ ਨੂੰ ਘੜਾਣੀ ਕਲਾਂ, ਗਿਆਰਾਂ ਤਰੀਕ ਨੂੰ ਜਰਗ, ਅਠਾਈ ਤਰੀਕ ਨੂੰ ਖੰਨੇ ਇਹ ਆਉਂਦੀ ਆ। ਜ਼ਰੂਰ ਤੁਸੀਂ ਇਹਦਾ ਲਾਹਾ ਉਠਾਇਆ ਕਰੋ, ਕਿਉਂਕਿ ਇਹਨਾਂ ਦੇ ਜਿਹੜੇ ਸਾਡੇ ਟੀਮ ਦੇ ਮੈਂਬਰ ਨੇ ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਇਹਨਾਂ ਦਾ ਲਾਹਾ ਲਓ ਕੈਂਪਾਂ ਦਾ, ਕੋਈ ਫ੍ਰੀ ਆ, ਕੋਈ ਇੱਦਾਂ ਨਹੀਂ ਹੈਗਾ ਵੀ ਜੋ ਉੱਦਾਂ ਅਗਲੇ ਨੂੰ ਕੱਢ ਲੈਂਦੇ ਨੇ ਨਾ। ਕਿਉਂਕਿ ਤੁਸੀਂ ਲਾਹਾ ਉਠਾਓ ਇਹਨਾਂ ਕੈਂਪਾਂ ਦਾ। ਕਿਉਂਕਿ ਦੇਖੋ ਜਵਾੜਾ ਦੰਦ ਜੜ ਚਲੇ ਗਿਆ, ਸਵਾਦ ਚਲੇ ਜਾਂਦਾ ਖਾਣ ਦਾ, ਅੱਖਾਂ ਚਲੇ ਗਈਆਂ, ਜਹਾਨ ਚਲੇ ਜਾਂਦਾ। ਅਤੇ ਇਹ ਕੈਂਪ ਪੂਰਾ ਹਰ ਇੱਕ ਮਹੀਨੇ ਦੀ ਤਰੀਕ ਨੂੰ ਲੱਗਦਾ, ਤੁਸੀਂ ਇਸ ਕੈਂਪ ਦਾ ਲਾਹਾ ਜ਼ਰੂਰ ਉਠਾਇਆ ਕਰੋ। ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ? ਆਪਾਂ ਇੱਥੋਂ ਕਈ ਵਾਰ ਵੀਡੀਓ ਪਾਈਆਂ ਨੇ ਹੈ ਨਾ, ਲੋਕਾਂ ਦੇ ਅੰਦਰ ਅਵੇਅਰਨੈਸ ਨਹੀਂ ਜਾਂਦੇ। ਡਾਕਟਰ ਸਾਡੀਆਂ ਕੁੜੀਆਂ ਨੇ ਜਿਹੜੀਆਂ ਮੈਡੀਕਲ ਕਾਲਜ ਦੀਆਂ ਆਈਆਂ ਹੋਈਆਂ, ਉਹਨਾਂ ਨੇ ਵੀ ਕਿਹਾ ਨਾ ਲੋਕ ਜਿੰਨਾ ਹੋਣਾ ਚਾਹੀਦਾ ਉਹਨਾਂ ਇਕੱਠ ਹੁੰਦਾ ਨਹੀਂ, ਕਾਰਨ?
ਹਾਂਜੀ। ਕਾਰਨ ਜੀ ਇੱਕ ਤਾਂ ਮੈਨੂੰ ਸਮਝ ਨਹੀਂ ਲੱਗਦੀ ਵੀ ਲੋਕ ਇੰਨੇ ਡਾਕਟਰ ਪੜ੍ਹੇ ਲਿਖੇ ਨੇ, ਹੈਂ ਜੀ, ਅਤੇ ਲੋਕ ਮੈਂ ਆਹ ਹੁਣ ਵੀ ਕੋਈ ਉਲਾਂਭਾ ਦਿੰਦਾ ਸੀ, ਮੈਂ ਕਿਹਾ ਵੀ ਐਡੇ ਕੁਆਲੀਫਾਈਡ ਡਾਕਟਰ ਆਉਂਦੇ ਨੇ, ਹਾਂ ਤੁਸੀਂ ਇੱਕ ਆਰ ਐਮ ਪੀ ਤੋਂ ਜਾ ਕੇ ਪੈਸੇ ਪੰਜ ਪੰਜ ਸੌ ਰੁਪਇਆ ਦੇ ਕੇ ਉੱਥੇ ਤੁਹਾਡਾ ਮਨ ਨੂੰ ਤਸੱਲੀ ਹੁੰਦੀ ਆ, ਇੱਥੇ ਫਰੀ ਕ ਸਭ ਕੁਛ ਕਰਦੇ ਆ, ਇੱਥੇ ਤੁਹਾਡਾ ਮਨ ਨਹੀਂ ਟਿਕਦਾ।
ਹਾਂ ਬਿਲਕੁਲ। ਹੂੰ ਬਿਲਕੁਲ। ਹੂੰ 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 ਹੂੰ
ਸਮਝ ਨਹੀਂ ਲੱਗਦੀ ਵੀ ਕੀ ਕਰਨਾ, ਕਿਸੇ ਤੋਂ ਕੋਈ ਪੈਸਾ ਨਹੀਂ, ਕੋਈ ਦਸ ਰੁਪਏ ਫੀਸ ਵੀ ਨਹੀਂ ਅਸੀਂ ਭਰਵਾਉਂਦੇ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਜੇ ਜਵਾੜਾ ਕਿਸੇ ਕੋਲ ਨਹੀਂ ਹੈਗੀ, ਉਹ ਜਵਾੜਾ ਵੀ ਅਸੀਂ ਕਹਿੰਦੇ ਹਾਂ ਚਲੋ ਸਰਪੰਚ ਸਾਹਿਬ ਆਪੇ ਦੇ ਦੇਣਗੇ।
ਹੂੰ ਪੈਸੇ ਹੈਗੇ ਆ। ਬਾਈ ਜੀ ਮੈਂ ਇੱਥੇ ਦੱਸਣਾ ਚਾਹੁੰਦਾ, ਕਿਉਂਕਿ ਪਿਛਲੀ ਵਾਰ ਜਦੋਂ ਪਿਛਲੇ ਤੋਂ ਪਿਛਲੇ ਮਹੀਨੇ ਅਸੀਂ ਟੀ ਕੀਤੀ ਸੀਗੀ ਇੱਥੇ ਇੰਟਰਵਿਊ, ਉਹਦੇ ਵਿੱਚ ਕੋਈ ਦਸ ਹਜ਼ਾਰ ਰੁਪਈਏ ਦਾ ਜਵਾੜਾ ਦੱਸਦੇ, ਕੋਈ ਬਾਰਾਂ ਦਾ, ਕੋਈ ਪੰਜ ਦਾ।
ਹਾਂਜੀ
ਇੱਥੇ ਯਾਰ ਫ੍ਰੀ ਲੱਗਦਾ, ਤੁਸੀਂ ਲਾਹਾ ਨਹੀਂ ਲੈ ਸਕਦੇ। ਕੀ ਇਹਨਾਂ ਚੀਜ਼ਾਂ ਦਾ ਲਾਹਾ ਲਾਇਆਂ ਦਾ ਪੈਸਿਆਂ ਦਾ ਕੀ ਭਾਅ ਹੈ ਨਾ? ਕਿਉਂਕਿ ਬਾਈ ਜੀ ਉਹਨਾਂ ਦਾ ਵੀ ਇਹੀ ਕਹਿਣਾ। ਬਾਈ ਜੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਇੱਥੋਂ, ਆਪਾਂ ਲੋਕਾਂ ਤੱਕ ਕੀ ਮੈਸੇਜ ਚਾਹੀਏ? ਕਿਉਂਕਿ ਦੇਖੋ ਆਪਣੇ ਗੁਰੂ ਘਰ ਨੇ, ਇੰਨੇ ਗੁਰਦੁਆਰੇ ਨੇ ਜਾਂ ਹੋਰ ਨੇ ਮੰਦਰ ਮਸੀਤਾਂ ਨੇ, ਚਾਹੇ ਕਿਸੇ ਵੀ ਧਰਮ ਦਾ ਹੈ ਨਾ, ਉਹਨਾਂ ਨੂੰ ਹੋਕਾ ਦੇਣਾ ਚਾਹੀਦਾ ਸਮਾਜ ਪ੍ਰਤੀ ਹੈ ਨਾ।
ਹਾਂਜੀ।
ਬਣਦਾ ਨਹੀਂ ਫਰਜ਼?
ਪੂਰਾ ਫਰਜ਼ ਬਣਦਾ ਜੀ। ਕੋਈ ਆਪਦੇ ਆਪਦੇ ਅੱਡੇ ਬਣਾਈ ਬੈਠੇ ਆ, ਕੋਈ ਭਲਾਈ ਵਾਲੀ ਤਾਂ ਗੱਲੇ ਨਹੀਂ ਕੋਈ ਕਰਦਾ।
ਬਿਲਕੁਲ ਬਿਲਕੁਲ। ਹਾਂ, ਸਮਾਜ ਭਲਾਈ, ਇਨਸਾਨੀਅਤ ਦੀ ਨੇ ਗੱਲ।
ਕੋਈ ਨਹੀਂ, ਆਪਦੇ ਆਪਦੇ ਬਸ ਕਰਦੇ।
ਇਹ ਬਾਈ ਜੀ ਹੋਣੀ ਦੀ, ਬਾਈ ਹਰਮਿੰਦਰ ਉਹਨਾਂ ਦੀ ਟੀਮ ਦੇ ਨੇ, ਕਿਉਂਕਿ ਇਹ ਸਾਰੇ ਇੱਥੇ ਬੰਦੇ ਸਾਡੇ ਜਿੰਨੇ ਵੀ ਵੀਰ ਨੇ ਇੱਥੇ ਬੈਠੇ ਨੇ ਨਾ, ਸਾਰੇ ਇਹਨਾਂ ਦਾ ਦਾਇਰਾ ਚਲਾਉਂਦੇ ਨੇ, ਕਿਉਂਕਿ ਇਹਨਾਂ ਦੀ ਦੇਖ ਰੇਖ ਹੁੰਦੀ ਆ। ਕਈ ਵਾਰ ਬਾਈ ਹਰਮਿੰਦਰ ਜਾਂ ਬਾਹਰ ਹੁੰਦਾ ਜਾਂ ਕਿਤੇ ਜਾਣਾ ਆਉਣਾ ਹੁੰਦਾ, ਵੱਡੀਆਂ ਗੱਲਾਂ ਨੇ, ਹਨਾ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਜਰ ਗਿਆ ਜੀ।
ਜਰਗਿਆ। ਕੀ ਨਾਮ ਆ, ਸ਼ੁਭ ਨਾਮ ਤੁਹਾਡਾ?
ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਤੁਸੀਂ ਅੱਜ ਮੇਰੇ ਖਿਆਲ ਨਾਲ ਦੰਦ ਜਾੜ੍ਹਾਂ ਦਿਖਾਈਆਂ ਨੇ।
ਹਾਂ ਜੀ।
ਕੀ ਪ੍ਰੋਬਲਮ ਸੀ ਤੁਹਾਡੇ?
ਮੇਰੇ ਦੰਦ ਉੱਪਰਲੇ ਲਵਾਉਣੇ ਨੇ ਦੁਬਾਰਾ।
ਉੱਪਰਲੇ ਲਵਾਉਣੇ ਨੇ।
ਹਾਂ।
ਕਿਵੇਂ ਲੱਗੀ ਇਹਨਾਂ ਦੀ ਟ੍ਰੀਟਮੈਂਟ ਅੱਜ ਤੁਹਾਡਾ ਕੀਤਾ ਕੁਛ?
ਵਧੀਆ ਲੱਗੀ।
ਅੱਛਾ, ਕੀ ਉਹ ਕਰਨ ਕੀ ਕਹਿੰਦੇ ਅੱਜ ਦੰਦਾਂ ਬਾਰੇ ਕੀ ਕਹਿੰਦੇ?
ਦੰਦਾਂ ਦਾ ਜੀ ਹੁਣ ਮੇ ਮੇਚ ਲਿਆ ਜੀ ਉਹਨਾਂ ਨੇ, ਬਾਅਦ ਚ ਦੇਖਦੇ ਹਾਂ ਵੀ ਉਹ।
ਬਿਲਕੁਲ ਬਿਲਕੁਲ ਬਾਈ ਜੀ, ਕਿਉਂਕਿ ਜੇ ਮੇਚ ਕੇਰਾਂ ਲੈ ਲਿਆ ਨਾ, ਮੇਚ ਤੋਂ ਬਾਅਦ ਉਹਦੀ ਬਣਦੀ ਆ, ਹਨਾ, ਪ੍ਰੋਸੀਜਰ ਹੁੰਦੇ ਨੇ ਹਨਾ ਸਾਰਿਆਂ ਦੇ। ਤੇ ਆਮ ਜਿਵੇਂ ਲੋਕ ਡਰਦੇ ਮਾਰੇ ਨਹੀਂ ਦਿਖਾਉਣ ਆਉਂਦੇ, ਪਤਾ ਨਹੀਂ ਦੰਦ ਜਾੜ੍ਹਾਂ ਕੱਢ ਕੇ ਹੀ ਰੱਖ ਦੇਣਗੇ।
ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ।
ਤੁਹਾਡਾ ਤਾਂ ਨਹੀਂ ਕੋਈ ਦੰਦ ਕੱਢਿਆ ਇਹਨਾਂ ਨੇ?
ਨਾ ਜੀ ਨਾ, ਮੇਰਾ ਕੋਈ ਨਹੀਂ ਕੱਢਿਆ।
ਪੁੱਛ ਕੇ ਹੀ ਕੱਢਣਗੇ।
ਉਹ ਤਾਂ ਹੈ ਹੀ।
ਬਾਈ ਜੀ ਡਰੋ ਨਾ, ਕਹਿੰਦੇ ਦੰਦ ਜਾੜ ਇਹ ਦੇਖ ਕੇ ਹੀ ਕੱਢਣਗੇ, ਊਂ ਨਹੀਂ ਦੰਦ ਜਾੜ੍ਹਾਂ ਕੱਢ ਕੇ ਨਹੀਂ ਰੱਖਦੇ ਕਿਸੇ ਦੀਆਂ, ਕਿਉਂਕਿ ਇੱਥੇ ਤੁਸੀਂ ਡਰ ਦੇ ਭੈ ਨੂੰ ਖਤਮ ਕਰਕੇ ਆਓ। ਇਹ ਕੰਮਾਂ ਦਾ ਜਿਹੜਾ ਸਮਾਜ ਦੇ ਵੱਡੇ ਬਾਈ ਜੀ ਉਹਨਾਂ ਵੱਲੋਂ ਨਾ, ਬਾਈ ਜੀ ਉਹਨਾਂ ਵੱਲੋਂ ਵੱਡੇ ਕਦਮ ਨੇ, ਇਹਨਾਂ ਸਾਡਾ ਸਾਰਿਆਂ ਦਾ ਸਾਥ ਬਣਦਾ ਹਨਾ, ਸਾਰੇ ਬੰਦੇ ਸਾਥ ਦਿਓ ਇਹਨਾਂ ਦਾ, ਕਿਉਂਕਿ ਇਹ ਜਿਹੜੇ ਉਪਰਾਲੇ ਨੇ ਇਹ ਵੱਡੇ ਤਾਂ ਹੀ ਜੇ ਤੁਸੀਂ ਸਾਡੇ ਨਾਲ, ਜਦੋਂ ਤੁਸੀਂ ਸਾਡੇ ਨਾਲ ਆਓਗੇ ਨਾ।
ਬੀਬੀ, ਪ੍ਰਸ਼ਾਦਾ ਛਕ ਕੇ ਜਾਇਓ, ਆਜੋ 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 ਆਜੋ, ਦੋ ਮਿੰਟ ਆਜੋ ਆਜੋ।
ਦੇਖੋ ਹੁਣ ਪ੍ਰਸਾਦਿਆਂ ਵਾਸਤੇ ਵੀ ਹਾਕਾਂ ਮਾਰਦੇ ਨੇ ਵੀ ਭਾਈ ਪ੍ਰਸਾਦੇ ਵੀ ਛਕ ਕੇ ਜਾਇਓ, ਇਕੱਲੇ ਦੰਦ ਜਾੜ੍ਹਾਂ ਕਢਾ ਕੇ ਨਾ ਜਾਇਓ ਹਨਾ, ਕਿਉਂਕਿ ਬਹੁਤ ਵੱਡੇ ਉਪਰਾਲੇ ਨੇ ਇਹ। ਕੀ ਆ ਜੀ, ਪੂਰੀ ਬੱਸ ਸਾਡੇ ਹਸਪੀਟਲ ਦਾ ਰੂਪ ਧਾਰੀ ਹੋਈ ਹੈ ਨਾ, ਪੂਰੀ ਗੱਡੀ ਇਹਦੇ ਵਿੱਚ ਟ੍ਰੀਟਮੈਂਟ ਹੁੰਦਾ। ਤੇ ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੋ?
हाँ जी, हाँ जी।
ਤੇ ਅੱਜ ਕਿੰਨੇ ਕੁ ਮਰੀਜ਼ਾਂ ਦਾ ਟ੍ਰੀਟਮੈਂਟ ਹੁੰਦਾ ਤੁਹਾਡੇ ਕੋਲ?
हमारे पास पंद्रह से बीस पेशेंट तक का हो जाता है।
ਓਕੇ, ਤੇ ਆਉਂਦੇ ਨੇ ਸਾਰੇ?
हाँ जी, हाँ जी, सारे आते हैं, खुश होके आते हैं।
ਲੋਕ ਕੁਛ ਡਰੇ ਬੈਠੇ ਨੇ, ਉਹਨਾਂ ਨੂੰ ਕੀ ਮੈਸੇਜ ਆਪ ਜੀ ਵੱਲੋਂ? ਕਿਉਂਕਿ ਆਉਂਦੇ ਨਹੀਂ, ਅਗਲਾ ਕਹਿੰਦਾ ਪਤਾ ਨਹੀਂ ਦੰਦ ਜਾੜ੍ਹ ਹੀ ਨਾ ਕੱਢ ਦੇਣ ਨਜਾਇਜ਼।
नहीं नहीं, ऐसा तो नहीं है आज ही।
ਹਾਂ, ਆ ਟ੍ਰੀਟਮੈਂਟ ਵਧੀਆ ਹੁੰਦਾ ਨਾ?
हाँ जी, हाँ जी, ट्रीटमेंट तो बढ़िया होता है, पर आज ही पेशेंट थोड़े कम है।
ਕਿਉਂਕਿ ਮੈਂ ਤਾਂ ਪੁੱਛਦਾ ਨਾ, ਕਿਉਂਕਿ ਆਪਾਂ ਐਡੀ ਦੂਰੋਂ ਆਉਂਦੇ ਹੋ ਤੁਸੀਂ ਟੀਮ ਲੈ ਕੇ ਵੀ ਹੈ ਨਾ, ਜਦੋਂ ਨਾ ਮਰੀਜ਼ ਹੋਣ ਫਿਰ ਮਨ 'ਤੇ ਲੱਗਦੀ ਹੈ।
हाँ जी, पता नहीं अब क्यों नहीं आते पेशेंट।
ਓਕੇ, ਕਿਉਂਕਿ ਇਹ ਬਾਈ ਜੀ ਜੇ ਕਿਸੇ ਨੂੰ ਦੰਦ ਜਾੜ ਦੀ ਪ੍ਰੋਬਲਮ ਆ ਉਹ ਜ਼ਰੂਰ ਆਓ ਹੈ ਨਾ। ਤਾਂ ਦੇਖੋ ਆ ਟ੍ਰੀਟਮੈਂਟ ਚੱਲ ਰਿਹਾ ਇਹਦੇ ਵਿੱਚ ਬੱਸ 'ਚ ਸਾਰੇ, ਕਿਉਂਕਿ ਜੇ ਤੁਸੀਂ ਆਓਗੇ ਤਾਂ ਹੀ ਤੁਸੀਂ ਫਾਇਦਾ ਲਓ ਨਾ, ਕਿਉਂਕਿ ਇੰਨੇ ਡਾਕਟਰਾਂ ਦਾ, ਆਇਆਂ ਦਾ, ਸਾਰਿਆਂ ਦਾ, ਸਟਾਫ ਦਾ, ਏਡੇ ਵੱਡੇ ਉਪਰਾਲੇ ਕਰੇ ਦਾ ਵੀ ਤਦੇ ਫਾਇਦਾ ਹੁੰਦਾ ਜੇ ਤੁਸੀਂ ਆਪ ਆਓਗੇ ਹੈ ਨਾ। ਜ਼ਰੂਰ ਲਾਹਾ ਲਓ। ਪਿੰਡ ਜਰਗ ਨੇੜੇ ਇਸੜੂ ਹੈ ਨਾ, ਖੰਨੇ ਦੇ ਰੋਡ 'ਤੇ ਆ, ਖੰਨਾ ਮਲੇਰਕੋਟਲਾ ਰੋਡ 'ਤੇ ਪਿੰਡ ਜਰਗ ਆ। ਉੱਥੇ ਹਰ ਗਿਆਰਾਂ ਤਰੀਕ ਨੂੰ ਕੈਂਪ ਲੱਗਦਾ ਜਿਹੜਾ, ਅਤੇ ਪੰਜ ਤਰੀਕ ਨੂੰ ਕਢਾਣੀ ਕਲਾਂ, ਅਠਾਈ ਤਰੀਕ ਨੂੰ ਖੰਨੇ ਵਿਖੇ ਲੱਗਦਾ। ਇਹਦਾ ਲਾਹਾ ਲਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਹਰਮਿੰਦਰ ਸਿੰਘ ਦੇ ਘਰੇ ਜਿਹੜਾ ਮੈਡੀਕਲ ਦੰਦਾਂ ਦਾ ਜਿਹੜਾ ਕੈਂਪ ਲੱਗਿਆ ਹੋਇਆ, ਉਹਦੀ ਅੱਜ ਪੂਰੀ ਟੀਮ ਖੜ੍ਹੀ ਆ, ਨਾਲ ਸਾਡੇ ਨਾਲ ਪਤਵੰਤੇ ਸੱਜਣ ਖੜ੍ਹੇ ਨੇ। ਬਹੁਤ ਹੀ ਵਧੀਆ ਅਤੇ ਸੂਝਵਾਨ ਟੀਮ ਆ ਇਹ। ਦੰਦਾਂ ਜੜ੍ਹਾਂ ਦਾ ਜਿਹੜਾ ਕੈਂਪ ਲੱਗਦਾ ਗਿਆਰਾਂ ਤਰੀਕ ਨੂੰ ਜਰਗ ਨੇੜੇ ਇਸੜੂ, ਪੰਜ ਤਰੀਕ ਨੂੰ ਘੜਾਣੀ ਕਲਾਂ ਲੱਗਦਾ, ਅਠਾਈ ਤਰੀਕ ਨੂੰ ਖੰਨੇ ਬੱਸ ਸਟੈਂਡ ਦੇ ਵਿੱਚ ਰਾਜਦੀਪ ਬੱਸ ਦਾ ਜਿਹੜਾ ਦਫ਼ਤਰ ਉੱਥੇ ਲੱਗਦਾ। ਇਹਦਾ ਲਾਹਾ ਲਿਆ ਕਰੋ। ਜਿੰਨੀ ਟੀਮ ਦੇਖੋ ਤੁਸੀਂ ਖੜ੍ਹੇ ਨੇ ਸਾਰੇ ਸਾਡੇ ਸੀਨੀਅਰ ਡਾਕਟਰ, ਜਿੰਨੇ ਵੀ ਸਾਡੇ ਪੂਰੀ ਟੀਮ ਆ ਸਾਰੀ ਖੜ੍ਹੀ ਆ। ਸੰਗਤ ਜੀ, ਲਾਹਾ ਲਿਆ ਕਰੋ ਇਸ ਚੀਜ਼ ਦਾ, ਕਿਉਂਕਿ ਉਪਰਾਲੇ ਵੱਡੇ ਉਪਰਾਲੇ ਨੇ ਬਾਈ ਹਰਵਿੰਦਰ ਸਿੰਘ ਜਰਗ ਵੱਲੋਂ ਅਤੇ ਉਹਨਾਂ ਦੀ ਪੂਰੀ ਜਿਹੜੀ ਪਿੰਡ ਦੀ ਟੀਮ ਆ ਖੜ੍ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਇਹ ਟੀਮ ਸਾਰੀ ਪੂਰੀ ਜਿਹੜੀ ਕੈਂਪ ਦੀ ਪੂਰੀ ਟੀਮ ਆ, ਅਸੀਂ ਧੰਨਵਾਦੀ ਹਾਂ ਬਾਈ ਹਰਵਿੰਦਰ ਸਿੰਘ ਜਰਗ ਦੇ, ਜਿਨ੍ਹਾਂ ਦੇ ਪੂਰੇ ਵੱਡੇ ਉਪਰਾਲੇ ਦੀ ਇਹ ਲੋਕ ਜਿਹੜੇ ਲੋੜਵੰਦ ਲੋਕ ਨੇ ਉਹ ਲਾਹਾ ਲੈਣ ਜ਼ਰੂਰ ਇਹਨਾਂ ਕੈਂਪਾਂ ਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਿਹੜਾ ਇਹ ਸਾਡੇ ਕੈਂਪ ਨੇ, ਤਿੰਨ ਕੈਂਪ ਲੱਗਦਾ ਇੱਕ ਮਹੀਨੇ ਦੇ ਵਿੱਚ। ਪੰਜ ਤਰੀਕ ਨੂੰ ਗੁਰਬਿਕ ਟਾਇਲ Ghudani, ਗਿਆਰਾਂ ਤਰੀਕ ਨੂੰ ਸਾਡੇ ਜਰਗ ਨਗਰ ਵਿਖੇ ਘਰੇ ਤੇ ਅਠਾਈ ਤਰੀਕ ਨੂੰ ਰਾਜ ਦੀ ਬੱਸ ਸਰਵਿਸ ਦੇ ਦਫ਼ਤਰ ਖੰਨੇ, ਉੱਥੇ ਤਿੰਨੇ ਕੈਂਪ ਲੱਗਦੇ ਆ। ਮੈਂ ਤਾਂ ਸਾਰੇ ਨਗਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਅਸੀਂ ਇੱਕ ਬਹੁਤ ਵੱਡਾ ਉਪਰਾਲਾ ਕਰਦੇ ਹਾਂ। ਇਹ ਵਾਹਿਗੁਰੂ ਵੱਲੋਂ ਹੀ ਕੋਈ ਹੁਕਮ ਆ ਜਿਹੜਾ ਅਸੀਂ ਇਹ ਕਰ ਰਹੇ ਹਾਂ। ਮੈਂ ਮਰੀਜ਼ਾਂ ਨੂੰ, ਜਿਹੜੇ ਵੀ ਮੇਰੇ ਵੀਰ ਮੇਰੀਆਂ ਭੈਣਾਂ ਨੂੰ ਲੋੜ ਆ ਦੰਦਾਂ ਦੀ, ਜੇ ਕਿਸੇ ਨੇ ਦੰਦ ਸਾਫ਼ ਕਰਾਉਣੇ ਆ, ਦੰਦ ਜੜ ਕਢਾਉਣੇ ਆ ਤਾਂ ਜਬਾੜਾ ਲਵਾਉਣਾ, ਉਹ ਜ਼ਰੂਰ ਹੀ ਇਹ ਸਾਡਾ ਜੋ ਅਸੀਂ ਕੈਂਪ ਲਵਾਉਂਦੇ ਹਾਂ, ਇਹ ਕੈਂਪ ਦਾ ਲਾਹਾ ਲੈਣ, ਕਿਉਂਕਿ ਅਸੀਂ ਤਾਂ ਜਿਹੜਾ ਆਪਣੇ ਇਹਦਾ ਡਾਕਟਰੀ ਇਲਾਜ ਹੈ ਬਹੁਤ ਮਹਿੰਗਾ, ਉਸ ਨੂੰ ਦੇਖਦੇ ਹੋਏ ਅਸੀਂ ਇਹ ਤਿੰਨੇ ਕੈਂਪ ਇਹ ਹਰੇਕ ਮਹੀਨੇ ਦੀ ਪੰਜ, ਗਿਆਰਾਂ ਤੇ ਅਠਾਈ ਤਰੀਕ ਨੂੰ ਲੱਗਦੇ ਆ। ਮੈਂ ਦੁਬਾਰਾ ਫਿਰ ਨਗਰ ਨਿਵਾਸੀਆਂ ਅਤੇ ਇਲਾਕਾ ਨਿਵਾਸੀਆਂ ਨੂੰ ਪੁਰਜੋਰ ਬੇਨਤੀ ਕਰਦਾ ਕਿ ਇਸ ਕੈਂਪਾਂ ਦਾ ਵੱਧ ਤੋਂ ਵੱਧ ਆ ਕੇ ਲਾਭ ਉਠਾਓ। ਸਾਨੂੰ ਵੀ ਸਕੂਨ ਮਿਲਦਾ, ਜਿੰਨੇ ਵੀ ਵੱਧ ਮਰੀਜ਼ ਆਉਂਦੇ ਸਾਨੂੰ ਬਹੁਤ ਖੁਸ਼ੀ ਮਿਲਦੀ ਆ ਕਿ ਤੁਸੀਂ ਇਸ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਲੈਂਦੇ ਹੋ।
ਇੱਕ ਬਾਈ ਜੀ ਹੋਰ ਆ, ਕਈਆਂ ਦੇ ਐ ਰਹਿੰਦਾ ਡਰ ਜਿਹਾ ਮਨ ਚ, ਪਤਾ ਨਹੀਂ ਹਰਵਿੰਦਰ ਸਿੰਘ ਜਰਗ ਵਾਲਾ ਦੰਦਾਂ ਜੜ੍ਹਾਂ ਦੇ ਕੈਂਪਾਂ ਸਾਡੇ ਦੰਦ ਨਾ ਕਢਾ ਦੇਵੇ ਜਾਂ ਜਾੜ੍ਹਾਂ ਨਾ ਕਢਾ ਦੇ। ਡਰੇ ਹੋਏ ਲੋਕਾਂ ਨੂੰ ਕੀ ਇੱਥੋਂ ਮੈਸੇਜ ਆ ਤੁਹਾਡੇ ਵੱਲੋਂ?
ਦੇਖੋ ਜੀ, ਜੇ ਜਿਸ ਦੀ ਲੋੜ ਆ ਉਹਦੇ ਹੀ ਕੱਢਿਆ ਜਾਂਦਾ, ਜਾਂ ਜੇ ਕੋਈ ਦੰਦ ਜਾਂ ਦੁਖਦਾ, ਜੇ ਲੋੜ ਕੱਢਣ ਦੀ ਉਹ ਤਾਂ ਕੱਢਦੇ ਆ, ਧੱਕੇ ਨਾਲ ਨਹੀਂ ਕੱਢਦੇ ਵੀ ਹਾਂ ਵੀ ਕੱਢ ਕੇ ਜਬਾੜਾ ਹੀ ਸਾਫ਼ ਕਰ ਦੋ ਉਹਨਾਂ ਦਾ, ਵੀ ਇਹ ਕੰਮ ਨਹੀਂ ਹੁੰਦਾ ਜੀ।
ਹਾਂ, ਠੀਕ ਆ, ਬਿਲਕੁਲ, ਹਾਂ। ਤੇ
ਕਿਉਂ ਇਹ C M C ਵੱਲੋਂ ਬਹੁਤ ਤਕੜਾ ਹਸਪੀਟਲ ਆ C M C ਲੁਧਿਆਣਾ, ਤੇ ਉਹ ਉੱਥੋਂ ਟੀਮ ਆਉਂਦੀ ਆ, ਪੰਦਰਾਂ ਵੀਹ ਡਾਕਟਰਾਂ ਦੀ ਟੀਮ ਆ।
ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਵੱਡਾ ਉਪਰਾਲਾ ਇਹਨਾਂ ਦਾ ਵੀ ਇਹ ਆ ਕੇ ਸਾਡੇ ਇਹ।
ਬਿਲਕੁਲ ਜੀ, ਬਿਲਕੁਲ। ਤੇ ਜਵਾੜੇ ਦੇ ਪ੍ਰੋਸੀਜਰ ਵਧੀਆ ਤਰੀਕੇ ਨਾਲ ਲੱਗਦੇ ਨੇ ਜੀ। ਜਵਾੜੇ ਦਾ ਵੀ ਤੁਹਾਨੂੰ ਯਾਨੀ ਕਿ ਸੰਗਤਾਂ ਵੀ ਸਾਨੂੰ ਕਮੈਂਟ ਕਰਕੇ ਦੱਸਦੀਆਂ ਨੇ ਵੀ ਬਹੁਤ ਵੱਡੇ ਉਪਰਾਲੇ ਨੇ, ਹਨਾ। ਜਵਾੜੇ ਦਾ ਜਿੱਥੇ ਜਿੱਥੇ ਜਵਾੜੇ ਜਿਨ੍ਹਾਂ ਦੇ ਨਹੀਂ, ਅੱਜ ਜਵਾੜੇ ਲੱਗੇ ਨੇ ਬਾਈ ਜੀ,
ਹਾਂਜੀ, ਅੱਜ ਲੱਗੇ ਆ ਜੀ।
ਤੇ ਕਿੰਨੇ ਕੁ ਮਰੀਜ਼ਾਂ ਦੇ ਲੱਗੇ ਨੇ? ਤਕਰੀਬਨ ਪੰਜ ਚਾਰ ਮਰੀਜ਼ਾਂ ਦੇ ਲੱਗੇ ਨੇ।
ਮੇਰਾ ਖਿਆਲ ਚਾਰ ਪੰਜ ਮਰੀਜ਼ਾਂ ਦੇ ਜਬਾੜੇ ਲ- ਲੱਗੇ ਵੀ ਨੇ ਤੇ ਨਾ- ਇਹਨਾਂ ਦਾ ਨਾਪ ਵੀ ਲਿਆ, ਨਵਿਆਂ ਦਾ ਨਾਪ ਵੀ ਲਿਆ ਜੀ।
ਠੀਕ ਆ ਜੀ।
ਜਿਹੜੇ ਕਿ ਸਾਡੇ ਇਸ ਕੈਂਪਾਂ ਦੀ ਕਵਰੇਜ ਕਰਦੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬ- ਕਿਉਂਕਿ ਸਾਨੂੰ ਵੀ ਇਹਦੇ ਨਾਲ ਖੁਸ਼ੀ ਮਿਲਦੀ ਆ ਕਿ ਜਿਹੜੇ ਚੈਨਲ ਆਪਣੇ ਇੱਥੇ ਆ ਕੇ ਸਾਡੀ ਐਡ ਦਿੰਦੇ ਆ। ਬਾਕੀ ਮੈਂ ਸਪੈਸ਼ਲ T R C channel ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਬਿਨਾਂ ਲਾਲਚ ਤੋਂ ਵੀ ਇਹ ਸੇਵਾ ਕਰ ਰਹੇ ਨੇ। ਮੈਨੂੰ ਬਹੁਤ ਖੁਸ਼ੀ ਮਿਲਦੀ ਆ ਕਿ ਇਹ ਬਾਈ ਜੀ ਨੂੰ ਪਹਿਲਾਂ ਤਾਂ ਮਿਲਿਆ ਸੀ, ਹੁਣ ਪਿਛਲੇ ਤਿੰਨ ਚਾਰ ਕ- ਕੈਂਪਾਂ ਤੇ ਸਾਡਾ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਬਹੁਤ ਵਧੀਆ ਬਿਨਾਂ ਲਾਲਚ ਤੋਂ ਕਵਰੇਜ ਕਰਦੇ ਆ। ਮੈਂ ਇਹਨਾਂ ਦਾ ਦੁਬਾਰਾ ਫੇਰ ਆਪਣੇ ਨਗਰ ਵੱਲੋਂ ਤੇ ਆਪਣੇ ਵੱਲੋਂ ਵੀ T R C channel ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਇਹਨਾਂ ਦੇ ਇੱਕ ਬਹੁਤ ਵੱਡੇ ਗੁਣ ਹੋਣੇ ਚਾਹੀਦੇ ਆ, ਉਹ ਗੁਣ ਨੇ ਇਹਨਾਂ ਦੇ ਵਿੱਚ ਵੀ ਇਹ ਬਹੁਤ ਵੱਡੀ ਸਾਡੀ ਐਡ ਕਰਦੇ ਆ, Ghudani ਵੀ ਆ ਕੇ ਕਰਦੇ ਆ, ਜਰਗ ਵੀ ਕਰਦੇ ਆ ਤੇ ਖੰਨੇ ਵੀ ਕਰਦੇ ਆ। ਇਹਨਾਂ ਦਾ ਫਿਰ ਦੁਬਾਰਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।